ਕੀ ਹਾਲ ਚਾਲ ਸਾਰਿਆਂ ਦੇ, ਠੀਕ ਠਾਕ ਹੋ ਜੀ? ਸੋ ਆਪਾਂ ਅੱਜ ਲਾਈਵ ਹੋਏ ਆ ਜੀ ਦਾਣਾ ਮੰਡੀ ਲੋਹਟਬੱਦੀ ਤੋਂ। ਹਾਲਾਤ ਨੇ ਆਪਣੇ ਆਹ ਨੇ, ਮਾਲ ਚੱਕਣ ਦੀ ਥੋੜੀ ਲਿਫਟਿੰਗ ਦੀ ਪ੍ਰੋਬਲਮ ਆ, ਥੋੜ੍ਹੀਆਂ ਗੱਡੀਆਂ ਘੱਟ ਮਿਲਦੀਆਂ ਨੇ ਮੰਡੀਆਂ ਨੂੰ। ਇਹ ਕੰਮ ਨਿਬੜ ਜੇ ਤਾਂ ਜਗ੍ਹਾ ਹੋ ਜੇ ਜੀ। ਬੰਦਾ ਇੱਕ ਦਿਨ ਦਿਖਾਉਂਦੇ ਆ, ਖਾਸ ਬੰਦਾ ਇੱਕ ਆਪਣਾ, ਜੁੜ ਜਾਓ ਜੀ ਨਾਲ। ਉਹ ਸਾਹਮਣੇ ਇੱਕ ਬੰਦਾ ਹਰੀ ਸ਼ਰਟ ਦੇ ਵਿੱਚ ਝਾੜੂ ਲਾ ਰਿਹਾ ਉਹ ਸਾਹਮਣੇ। ਇੱਕ ਦਿਨ ਆਪਾਂ ਵੀਡੀਓ ਸਾਂਝੀ ਕਰੀ ਸੀ YouTube ਤੇ, Facebook ਤੇ, Insta ਤੇ ਵੀ ਸ਼ਾਇਦ, ਕਿ ਇਹ ਬੰਦੇ ਨੂੰ ਨਾ ਸੁਣਦਾ ਨਾ ਇਹ ਤੋਂ ਬੋਲ ਹੁੰਦਾ। ਇਹਦੀ ਵੀਡੀਓ ਬਣਾਈ ਤੇ ਬੰਦਾ ਇੰਨਾ ਆਪਣਾ ਯਾਰ ਤੇ ਉਹ ਕਰਨ ਲੱਗ ਗਿਆ ਨਾ, ਇਹ ਫੋਨ ਇਹਨੇ ਮੇਰਾ ਨੰਬਰ ਸੇਵ ਕਰ ਲਿਆ, ਚਲਾਉਂਦਾ ਇਹ ਸਭ ਕੁਝ ਆ, ਫੇਸਬੁੱਕ, ਇੰਸਟਾ, YouTube ਸਾਰਾ ਕੁਝ ਇਹ ਯੂਜ਼ ਕਰਦਾ। ਆਹ ਜਿਹੜਾ ਸਾਹਮਣੇ ਖੜਾ ਬੰਦਾ ਆਹ ਮਿੱਤਰ ਸੰਤੋਸ਼, ਹੱਸਦਾ ਵੀ ਇਸ਼ਾਰਿਆਂ ਨਾਲ ਹੀ ਸਮਝਦਾ ਇਹ, ਪਰ ਇਹ ਇੰਨਾ ਆਪਣੇ ਨਾਲ ਤੇ ਉਹ ਪੈ ਗਿਆ, ਮੈਨੂੰ ਨਾ ਫੋਨ ਨੰਬਰ ਸੇਵ ਕਰ ਲਿਆ ਬੰਦੇ ਨੇ ਆਪਣਾ। ਸੇਵ ਕਰਕੇ ਇਹਨੇ, ਹਾਂ ਹੈਲੋ ਕਰੋ ਸਾਰਿਆਂ ਨੂੰ, ਹਾਂ ਇਹਨੂੰ ਮੈਂ ਇਸ਼ਾਰੇ ਨਾਲ ਸਮਝਾਇਆ ਤੇ ਜਵਾਬ ਦਿੰਦਾ ਬੰਦਾ। ਤੇ ਇਹ ਮਿੱਤਰੋ ਗੱਲ ਸਾਂਝੀ ਮੈਂ ਤਾਂ ਕਰਨ ਲੱਗਿਆ ਵੀ ਇਹਨੇ ਨਾ ਨੰਬਰ ਮੇਰੇ ਤੋਂ ਮੇਰਾ ਫੋਨ ਫੜਿਆ, ਮੈਨੂੰ ਕਹਿੰਦਾ ਵੀ ਮੈਨੂੰ ਉਹ ਦੇ ਨੰਬਰ, ਮੈਂ ਤੇਰਾ ਡਾਇਲ ਕਰਨਾ ਨੰਬਰ। ਮੈਂ ਦੇ ਤਾ ਨੰਬਰ ਡਾਇਲ ਕਰਕੇ, ਇਹਨੇ ਮਿਸ ਕਾਲ ਮਾਰ ਲਈ ਆਪਣੇ ਨੰਬਰ 'ਤੇ। ਤੇ ਮੈਂ ਉੱਧਰ ਦੁਕਾਨ 'ਤੇ ਬਿਜੀ ਸੀਗਾ ਤੇ ਬਾਪੂ ਹੁੰਦਾ ਸੀਗਾ ਇੱਥੇ ਮਤਲਬ ਢੇਰੀ ਕੋਲੇ ਦਿਨੇ ਜਾਂ ਕਈ ਵਾਰੀ ਕੋਈ ਕੰਮ ਕਾਰ ਹੋਣਾ, ਤੇ ਥੋੜ੍ਹੇ ਜਿਹੇ ਵੱਢੇ ਸੀ ਚੌਲ ਆਪਣੇ ਜਿਹੜੇ ਲਾਸਟ ਸੀਗਾ। ਇਹਨੇ ਫੋਨ ਲਾ ਕੇ, ਮੈਂ ਚਲੋ ਮੇਰੇ ਕੋਲ ਨੰਬਰ ਸੇਵ ਨਹੀਂ ਸੀਗਾ, ਇਹ ਮੈਨੂੰ ਫੋਨ ਲਾਇਆ ਕਰੇ, ਮਤਲਬ ਇਹਨੂੰ ਬੋਲਿਆ ਨਹੀਂ ਜਾਂਦਾ ਵਿਚਾਰੇ ਤੋਂ, ਹੂੰ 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 ਹੂੰ। ਪਹਿਲਾਂ ਮੈਨੂੰ ਪਤਾ ਨਹੀਂ ਲੱਗਿਆ, ਫਿਰ ਮੈਂ ਸਮਝ ਗਿਆ, ਮੈਂ ਯਾਰ ਸੰਤੋਸ਼ ਫੋਨ ਲਾਉਂਦਾ। ਇਹ ਕਹਿਣਾ ਚਾਹੁੰਦਾ ਸੀ ਵੀ ਤੂੰ ਮੰਡੀ 'ਚ ਕਾਹਤੋਂ ਨਹੀਂ ਆਉਂਦਾ, ਤੂੰ ਢੇਰੀ ਸਿੱਟ ਕੇ ਵੀ ਮਤਲਬ ਇੱਕ ਵਾਰੀ ਲਾਹ ਕੇ ਜੀਰੀ ਚਲਿਆ ਗਿਆ, ਮੁੜ ਕੇ ਤੂੰ ਆਇਆ ਨਹੀਂ। ਤੇ ਕੁਦਰਤੀ ਗੱਲ ਆ, ਜਿੱਦਣੇ ਮੈਂ ਟਰਾਲੀਆਂ ਇੱਥੇ ਲਾਹੁੰਦੇ ਸੀਗੇ ਆਪਾਂ ਜੀਰੀ ਦੀਆਂ, ਸਾਰੇ ਬੰਦੇ ਕਹਿੰਦੇ ਰੋਟੀ ਖਾਣੀ ਆ ਵੀ ਵੀਰੇ ਠਹਿਰ ਕੇ ਲਾਵਾਂਗੇ। ਮੈਂ ਵੀ ਕੋਈ ਨਾ ਤੁਸੀਂ ਰੋਟੀ ਖਾ ਲਓ। ਇਹ ਬੰਦਾ ਹਿੱਲੇ ਨਾ, ਇਹਨੇ ਇੰਨਾ ਇਹਨੇ ਮਤਲਬ ਆਲੇ ਦੁਆਲੇ ਸੋਟੀਆਂ ਜਿਹੀਆਂ ਘੁਮਾਈਆਂ, ਕਦੇ ਕੁਛ ਕਦੇ ਕੁਛ, ਝਾੜੂ ਕਦੇ ਕੱਲਾ ਜ਼ੋਰ ਲਾਇਆ ਵੀ ਮੈਂ ਡਾਲਾ ਖੋਲ੍ਹ ਲਾਂ। ਮੈਂ ਉਹਨੂੰ ਰੋਕਿਆ, ਮੈਂ ਇਸ਼ਾਰਿਆਂ ਨਾਲ, ਮੈਂ ਕਿਹਾ ਤੂੰ ਰਹਿਣ ਦੇ, ਕੋਈ ਨਾ ਹੋ ਜੂ ਕੰਮ, ਤੂੰ ਖਾਣਾ ਖਾਇਆ। ਇਹ ਕਹਿੰਦਾ ਵੀ ਨਹੀਂ, ਇਹ ਟਰਾਲੀ ਕੋਲ ਹੀ ਖੜਾ ਰਿਹਾ ਮਿੱਤਰੋ। ਦੇਖ ਲਓ ਵੀ ਆਪਾਂ ਕਿਹਦੀ ਇੱਕ ਤਰ੍ਹਾਂ ਬੇਜ਼ਬਾਨ ਹੀ ਆ ਵਿਚਾਰਾ, ਹਨਾ। ਇਹ ਸਮਝਦਾ ਜਿਹੜੀ ਪਰਿਭਾਸ਼ਾ, ਮਤਲਬ ਇਹ ਦਿਲ ਦੀ ਸਮਝਦੇ ਆ ਵੀ ਇਹਨੇ ਮੇਰੀ ਵੀਡੀਓ ਬਣਾਈ ਸੀ, ਇਹਨੇ ਮੈਨੂੰ ਮਿੱਤਰ ਬਣਾ ਲਿਆ ਆਪਣਾ, ਵੀ ਇਹਨੇ ਮੇਰੀ ਵੀਡੀਓ ਬਣਾਈ ਸੀ ਤੇ ਇਹ ਆਪਣਾ ਹੀ ਬੰਦਾ, ਵੀ ਮੈਂ ਇਹਦਾ ਫਾਇਦਾ ਕਰਨਾ, ਇਹਨੂੰ ਵਿਹਲਾ ਕਰਕੇ ਜਲਦੀ ਤੋਰਨਾ। ਮੈਨੂੰ ਰੋਜ਼ ਇਹ ਮਿੱਤਰ ਆ, ਇਹਦਾ ਭਰਾ ਦਵਾਇਆ ਦਾ ਨਾਲ, ਇਹ ਰੋਜ਼ ਮੈਨੂੰ ਫੋਨ ਲਾ ਕੇ ਜਾਣਦੀ ਇਹਨੇ ਮੈਨੂੰ। ਹੁਣ ਇਹਨੇ ਕਹਿਣਾ ਹੁੰਦਾ ਵੀ ਤੂੰ ਮੰਡੀ 'ਚ ਨਹੀਂ ਆਇਆ।
ਨੰਬਰ ਸੇਵ ਆ, ਇਹ ਮੇਰੇ ਸਟੇਟਸ ਦੇਖਦਾ। ਤੇ ਕੁਦਰਤ ਦੀ ਮਾਰ ਆ ਵਿਚਾਰੇ ਨੂੰ, ਨਾ ਇਹ ਤੋਂ ਬੋਲਿਆ ਜਾਂਦਾ, ਨਾ ਹੀ ਇਹਨੂੰ ਸੁਣਦਾ। ਚਲੋ ਬਹੁਤ ਇਨਸਾਨ ਨੇ ਵੈਸੇ ਤਾਂ, ਪਰ ਜੇ ਇੱਕ ਵੀ ਹੁੰਦੀ ਹੈ ਨਾ ਗੱਲ, ਜਿਵੇਂ ਆਪਾਂ ਕਹਿ ਦਈਏ ਚਲੋ ਬੋਲਿਆ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੀ ਸੀਗਾ। ਜੇ ਸੁਣਦਾ ਵੀ ਹੁੰਦਾ ਫਿਰ ਵੀ ਵਧੀਆ ਗੱਲ ਸੀ ਵੀ ਸੁਣ ਲੈਂਦਾ, ਸੁਣ ਕੇ ਉਹ ਚੀਜ਼ ਨੂੰ ਫੀਲ ਕਰਦਾ। ਪਰ ਜੋ ਮਾਲਕ ਨੇ ਕਰਨਾ ਹੈ ਨਾ। ਸੋ ਆਪਣਾ ਸਭ ਦਾ ਫਰਜ਼ ਬਣਦਾ ਵੀ ਯਾਰ ਆਪਾਂ ਮਾਲਕ ਨੂੰ ਚੇਤੇ ਰੱਖੀਏ, ਉਹਦਾ ਸ਼ੁਕਰਾਨਾ ਕਰੀਏ। ਮਾਲਕਾ ਤੂੰ ਸਾਨੂੰ ਜ਼ਬਾਨ ਦਿੱਤੀ, ਹੋਰ ਦਿੱਤੀ। ਆਪਾਂ ਬੁਲਾਉਂਦੇ ਹਾਂ ਸੰਤੋਸ਼ ਨੂੰ ਉਰੇ। ਸੰਤੋਸ਼, ਓ ਸੰਤੋਸ਼ ਬਾਬੂ, इधर आओ, यहाँ बैठो। ਮੈਂ ਤੈਨੂੰ ਬੰਦੇ ਦੇਖਦੇ ਸਾਰੇ। इसके ऐसे बोलो। हंसो। बोलो, बोलो, क्या? ਇਹ ਤੋਂ ਬੋਲਿਆ ਨਹੀਂ ਜਾਂਦਾ ਜੀ, ਬੰਦੇ ਤੋਂ ਬੋਲਿਆ ਨਹੀਂ ਜਾਂਦਾ, ਖੁਸ਼ ਹੀ ਰਹਿੰਦਾ ਹੈ। मोबाइल कहाँ है तुम्हारा? फोन कहाँ है? पता नहीं कहाँ है। खाना खा लिया? कितना? चाय मंगाऊं? अभी चाय आएगा, ठीक है? ਇਹ ਖੁਸ਼ ਹੀ ਰਹਿੰਦਾ ਵੀ ਮਿੱਤਰ ਪਿਆਰਾ ਇਹ। ਦੇਖੋ ਚਿਹਰਾ ਦੇਖੋ ਬੰਦੇ ਦਾ, ਮੁੱਛ ਖੜ੍ਹੀ ਕਰਦੇ ਫਿਰ। ਮੂਸੇ ਵਾਲੀ ਕਰਦੀ ਬਈ, ਕਿਹੜਾ? यहाँ पैसा बनेगा, पैसा? यहाँ पैसा है कितना? यहाँ, उसके बाद फिर कहाँ चले जाना है? देश। फिर कब आना? कब? मंडी में फिर आना या फिर ਕਣਕ ਹੋਏਗਾ, है ना? ਠੀਕ ਹੈ। ਦੇਖ ਲਓ ਜੀ, ਕੁਦਰਤ ਦੀ ਮਾਰ ਹੈ ਨਾ, ਮਾਲਕ ਦੇ ਰੰਗ। ਬੰਦੇ ਤੋਂ ਬੋਲਿਆ ਨਹੀਂ ਜਾਂਦਾ ਤੇ ਸੁਣਦਾ ਵੀ ਨਹੀਂ। ਚਲੋ, ਉਹਦੇ ਮਾਲਕ ਦੇ ਰੰਗਾਂ ਨੂੰ ਉਹੀ ਜਾਣਦਾ ਜੀ। ਸੋ ਉਹਨੇ ਵੀਡੀਓ ਬਣਾਈ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਕਈ ਵਾਰੀ ਐਂ ਹੁੰਦਾ ਜੀ ਵੀ ਪ੍ਰੋਪਰ ਬਣਦੀ ਨਹੀਂ ਵੀਡੀਓ, ਕਿਉਂਕਿ ਨਾਲ ਸਾਡੇ ਜਿਹੜੀ ਅਸੀਂ ਟੀਮ ਦੇ ਤੌਰ ਤੇ ਕੰਮ ਕਰਦੇ ਹਾਂ, ਫਿਰ ਤਾਂ ਕਰਕੇ ਮੈਂ ਕਿਹਾ ਚਲੋ ਲਾਈਵ ਹੋ ਕੇ ਆਪਾਂ ਇੱਕ ਯਾਦਗਾਰ ਸਾਂਭ ਕੇ ਰੱਖਦੇ ਹਾਂ ਆਪਾਂ ਇਹ। ਇਸ ਤੋਂ ਇਲਾਵਾ ਅੱਜ ਨਿਊ ਪੰਜਾਬ ਡੇ ਹੈ ਜੀ। ਨਿਊ ਪੰਜਾਬ ਡੇ 1 ਨਵੰਬਰ 1966 ਨੂੰ ਜਿਹੜਾ ਪੰਜਾਬ ਆ, ਅੱਜ ਦਾ ਪੰਜਾਬ ਜਿਹੜਾ ਹੋਂਦ 'ਚ ਆਇਆ ਸੀਗਾ, ਜਦੋਂ ਪ੍ਰੋਪਰ ਜਿਹੜਾ ਆਪਣੇ ਇਸ ਟਾਈਮ ਸਟੇਟ ਆ, ਉਹਦੀ ਵੰਡ ਹੋਈ ਸੀਗੀ। ਜਿਵੇਂ ਆਪਾਂ ਹਰਿਆਣਾ ਪਹਿਲਾਂ ਨਾਲ ਸੀਗਾ, ਸਟੇਟਾਂ ਨਾਲ ਸੀਗੀਆਂ, ਤਾਂ 1 ਨਵੰਬਰ 1966 ਨੂੰ ਨਵੇਂ ਪੰਜਾਬ ਦੀ ਸਿਰਜਣਾ ਹੋਈ ਸੀਗੀ। ਭਾਵੇਂ ਕਿ ਸਮੇਂ-ਸਮੇਂ ਤੇ ਇਹ ਚੀਜ਼ਾਂ ਆਪਣੇ ਹੁੰਦੀਆਂ ਰਹਿੰਦੀਆਂ ਨੇ ਵੀ ਛੋਟਾ ਜਿਹਾ ਸੂਬੀ ਲੈ ਲਈ, ਸੂਬੀ ਬਣ ਗਈ, ਪਰ ਨਿਊ ਪੰਜਾਬ ਡੇ ਅੱਜ 1 ਨਵੰਬਰ 1966 ਨੂੰ ਬਣਿਆ ਸੀਗਾ। ਅੱਜ ਹੈਗਾ ਜੀ 1 ਨਵੰਬਰ 2025। ਚਲੋ, ਜਿਹੜਾ ਆਪਾਂ ਕੰਮ ਲਈ ਲਾਈਵ ਹੋਏ ਸੀਗੇ ਜੀ, ਆਪਾਂ ਤੁਹਾਨੂੰ ਵੀਡੀਓ ਦਿਖਾਤੀ। ਸੋ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਇੱਕ ਵਾਰੀ ਫੇਰ ਮੰਡੀ ਦੇ ਦਰਸ਼ਨ ਕਰਾ ਦਈਏ। ਲੈ ਵੀ ਸੰਤੋਸ਼, ਬਾਏ ਕਰ ਦੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।